ਜਾਅਲੀ ਸਰਟੀਫਿਕੇਟਾਂ ਤੇ ਤਰੱਕੀਆਂ ਲੈਣ ਵਾਲਿਆਂ ਦੀ ਹੁਣ ਖੈਰ ਨਹੀਂ। ਕੋਰਟ ਦੇ ਆ ਚੁੱਕੇ ਨੇ ਹੁਕਮ, ਕਾਰਵਾਈ ਕੀਤੀ ਗਈ ਸ਼ੁਰੂ ਔਰ ਜਿੰਨੀਆਂ ਤਨਖਾਹਾਂ ਜਾਅਲੀ ਸਰਟੀਫਿਕੇਟ ਬਣਾ ਕੇ ਲਈਆਂ ਨੇ, ਉਹ ਕੀਤੀਆਂ ਜਾਣਗੀਆਂ ਵਸੂਲ। ਅਸਲ ਵਿੱਚ ਇਹ ਪੂਰੀ ਖਬਰ ਹੈ ਕੀ ਆ ਦੋਸਤੋ? ਅੱਜ ਤੋਂ ਨਹੀਂ ਬਲਕਿ ਕਾਫੀ ਸਾਲਾਂ ਤੋਂ ਕਹਿ ਸਕਦੇ ਹਾਂ ਕਿ ਬਹੁਤ ਸਾਰੇ ਲੋਕਾਂ ਦੇ ਵੱਲੋਂ ਜਾਅਲੀ ਐਸਸੀ ਐਸਟੀ ਦਾ ਸਰਟੀਫਿਕੇਟ ਬਣਾ ਕੇ ਉਸ ਤੇ ਨੌਕਰੀਆਂ ਲਈਆਂ ਔਰ ਨੌਕਰੀਆਂ ਦੇ ਵਿੱਚ ਉਹਨਾਂ ਨੇ ਤਰੱਕੀਆਂ ਵੀ ਪਾਈਆਂ ਨੇ। ਕਿਸੇ ਨੂੰ ਕੁਝ ਨਹੀਂ ਪਤਾ ਹੈ। ਕਹਿੰਦੇ ਹੁੰਦੇ ਚੋਰੀ ਔਰ ਯਾਰੀ ਇਹ ਕਦੇ ਵੀ ਛੁਪੇ ਨਹੀਂ ਰਹਿੰਦੇ। ਆਖਰਕਾਰ ਉਹੀ ਹੀ ਹੋਇਆ ਜਿਸ ਦਾ ਡਰ ਸੀ ਔਰ ਜਾਅਲੀ ਸਰਟੀਫਿਕੇਟ ਬਣਾਉਣ ਵਾਲਿਆਂ ਨੂੰ ਹੁਣ ਭਾਜੜਾਂ ਪਈਆਂ ਹੋਈਆਂ ਨੇ। ਔਰ ਤੁਸੀਂ ਦੇਖੋ, ਜਿੰਨੀਆਂ ਤਨਖਾਹਾਂ ਜਿੰਨੀਆਂ ਤਨਖਾਹਾਂ ਹੁਣ ਤੱਕ ਲੀਤੀਆਂ ਗਈਆਂ ਨੇ, ਉਹ ਸਾਰੀਆਂ ਵਸੂਲੀਆਂ ਜਾਣਗੀਆਂ। ਮਾਨਯੋਗ ਸੁਪਰੀਮ ਕੋਰਟ ਦੇ ਹੁਕਮਾਂ ਦੇ ਉੱਪਰ ਜਿਹੜੀ ਕਾਰਵਾਈ ਹੈ, ਉਹ ਆਰੰਭ ਹੋ ਚੁੱਕੀ ਹੈ। ਜਾਅਲੀ ਸਰਟੀਫਿਕੇਟ ਕਿਸ ਤਰ੍ਹਾਂ? ਦੇਖੋ, ਸਾਡੇ ਪੰਜਾਬ ਦੇ ਅੰਦਰ ਬੜੇ ਦੁੱਖ ਦੀ ਗੱਲ ਹੈ ਕਿ ਚੰਦ ਸਿੱਕੇ ਲੈ ਕੇ ਜੋ ਮਰਜ਼ੀ ਕਰਵਾ ਲਓ, ਚੰਦ ਸਿੱਕੇ ਪੈਸੇ ਦਿਓ, ਜਿਹੜਾ ਮਰਜ਼ੀ ਅੱਜਕੱਲ ਸਰਟੀਫਿਕੇਟ ਬਣਾ ਲਓ। ਮੈਂ ਕਹਿੰਦਾ ਉਹ ਸਰਕਾਰਾਂ ਜੇ ਵਾਕਿਆ ਇਮਾਨਦਾਰੀ ਨਾਲ ਕੰਮ ਕਰਦੀਆਂ ਤਾਂ ਸ਼ਾਇਦ ਇਹ ਨੌਬਤ ਨਾ ਆਉਂਦੀ, ਲੇਕਿਨ ਜਿਹੜੇ ਸਰਕਾਰਾਂ ਦੇ ਵਿੱਚ ਬੰਦੇ ਅੱਜ ਵੀ ਇਮਾਨਦਾਰ ਹੈ, ਉਹ ਮੁਬਾਰਕਬਾਦ ਦੇ ਪਾਤਰ ਨੇ, ਜਿਹੜੀ ਆਪਣੀ ਇਮਾਨਦਾਰੀ ਤੋਂ ਕੰਮ ਲੈਂਦੇ ਨੇ। ਪਰ ਸਰਕਾਰਾਂ ਦੇ ਵਿੱਚ ਹੀ ਕੁਝ ਬੇਈਮਾਨ ਕਰਪਟ ਅਫਸਰ ਹੁੰਦੇ ਨੇ, ਕੁਝ ਬੇਈਮਾਨ ਕਰਪਟ ਜਿਹੜੇ ਹੈ ਉਹ ਮਤਲਬ ਮੰਤਰੀ ਹੁੰਦੇ ਨੇ, ਜਿਹੜੇ ਕਿ ਪੈਸੇ ਲੈ ਕੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਰਟੀਫਿਕੇਟ ਉਹਨਾਂ ਨੂੰ ਬਣਾ ਕੇ ਦੇ ਦਿੰਦੇ ਨੇ ਔਰ ਉਹ ਤਾਂ ਫਿਰ ਬਚ ਜਾਂਦੇ ਨੇ। ਲੇਕਿਨ ਸਵਾਲ ਇੱਥੇ ਇਹ ਹੈ ਕਿ ਜਿਹੜੇ ਸਰਟੀਫਿਕੇਟ ਬਣਾ ਕੇ ਉਹਨਾਂ ਦਾ ਫਾਇਦਾ ਲੈਂਦੇ ਨੇ, ਉਹ ਫਸ ਜਾਂਦੇ ਨੇ। ਹੁਣ ਸਰਕਾਰਾਂ ਜਿਹੜੀਆਂ ਨੇ ਪੂਰੀ ਤਹਿਕੀਕਾਤ ਦੇ ਵਿੱਚ ਨੇ ਕਿ ਕਿੱਥੋਂ ਇਹ ਸ਼ੁਰੂ ਹੋਇਆ, ਕਿਸ ਨੇ ਇਸ ਤੇ ਸਾਈਨ ਕੀਤੇ, ਕੀ ਬਿਨਾਂ ਦੇਖੇ ਹੀ ਸਾਈਨ ਕਰ ਦਿੱਤੇ ਹੈ ਜਾਂ ਕਿਸ ਤਰ੍ਹਾਂ ਹੈ। ਇਹ ਮਾਮਲਾ ਕਾਫੀ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ। ਇਸ ਮਾਮਲੇ ਨੂੰ ਲੈ ਕੇ ਵੀ ਕਈ ਸ਼ੰਕਾਵਾਂ ਜਿਹੜੀਆਂ ਨੇ ਉਹ ਵੀ ਉੱਭਰ ਕੇ ਸਾਹਮਣੇ ਆਈਆਂ ਨੇ, ਪਰ ਐਟ ਲਾਸਟ ਜੇ ਆਪਾਂ ਗੱਲ ਕਰੀਏ ਤੇ ਮਾਨਯੋਗ ਸੁਪਰੀਮ ਕੋਰਟ ਦੇ ਹੁਕਮਾਂ ਤੋਂ ਬਾਅਦ ਇਹ ਜਿਹੜੀ ਕਾਰਵਾਈ ਹੈ, ਇਹ ਆਰੰਭੀ ਗਈ ਹੈ। ਹੁਣ ਤੁਸੀਂ ਦੇਖੋ, ਜਿਨ੍ਹਾਂ ਜਿਨ੍ਹਾਂ ਨੇ ਚੋਰ ਦੇ ਕਹਿੰਦੇ ਨੇ ਚੋਰ ਨੂੰ ਆਪਣਾ ਹੀ ਪਾਲਾ ਹੁੰਦਾ ਹੈ। ਹੁਣ ਜਿਨ੍ਹਾਂ ਲੋਕਾਂ ਨੇ ਗਲਤ ਮਤਲਬ ਬਣਾਏ ਹੋਏ ਨੇ ਸਰਟੀਫਿਕੇਟ ਆ, ਇੱਕ ਪੰਜਾਬੀ ਗਾਇਕ ਹੈ, ਉਹਦੇ ਫਾਦਰ ਦਾ ਨਾਮ ਬਹੁਤ ਵਿੱਚ ਆ ਰਿਹਾ ਕਿ ਉਸਨੇ ਆਪਣੀ ਮਤਲਬ ਕਾਸਟ, ਜਿਸਨੇ ਆਪਣੀ ਕਾਸਟ ਹੀ ਲੁਕੋ ਲਈ। ਉਦਾਂ ਕਹੀਏ ਦਲਿਤ ਪਰਿਵਾਰਾਂ ਦੀਆਂ ਸਮੱਸਿਆਵਾਂ ਤੋਂ ਉਹਨਾਂ ਦੇ ਨਾਲ ਖੜੇ ਨਹੀਂ ਹੁੰਦੇ। ਜਦੋਂ ਸਰਟੀਫਿਕੇਟ ਬਣਾ ਕੇ ਨੌਕਰੀਆਂ ਲੈਂਦੇ ਨੇ, ਤਰੱਕੀਆਂ ਪਾਉਂਦੇ ਨੇ, ਤਾਂ ਉਸ ਵੇਲੇ ਇਹਨਾਂ ਨੂੰ ਪੁੱਛੋ ਵੀ ਉਸ ਵੇਲੇ ਦਲਿਤ ਸਮਾਜ ਦਾ ਹੱਕ ਨਹੀਂ ਖਾ ਰਹੇ? ਸੋ ਇਸ ਕਰਕੇ ਫੜੇ ਜਾਣਗੇ, ਸਭ ਫੜੇ ਜਾਣਗੇ ਜਿਨ੍ਹਾਂ ਲੋਕਾਂ ਨੇ ਬੇਈਮਾਨੀ ਕਰਕੇ ਤਰੱਕੀਆਂ ਪ੍ਰਾਪਤ ਕੀਤੀਆਂ। ਹੁਣ ਵੱਡੀ ਗੱਲ ਹੈ, ਹੁਣ ਉਹ ਲੋਕ ਜਿਹੜੇ ਨੇ ਉਹ ਕਿਤੇ ਨਾ ਕਿਤੇ ਗਾਇਬ ਹੁੰਦੇ ਜਾ ਰਹੇ ਨੇ। ਹੁਣ ਇਹਨਾਂ ਵਿੱਚੋਂ ਕਈ ਤਾਂ ਬਾਹਰ ਹੀ ਭੱਜ ਗਏ ਨੇ, ਸਵਾਲ ਇੱਥੇ ਹੈ ਕਿ ਉਹ ਲੋਕ ਵਾਪਸ ਨਹੀਂ ਆਉਣਗੇ? ਕੀ ਉਹਨਾਂ ਦੀ ਪ੍ਰਾਪਰਟੀ ਨੂੰ ਜ਼ਬਤ ਨਹੀਂ ਕੀਤਾ ਜਾਏਗਾ? ਇਹ ਬਿਲਕੁਲ ਸਰਕਾਰ ਨੇ ਕਹਿ ਦਿੱਤਾ ਕਿ ਉਹਨਾਂ ਦੇ ਕੋਲੋਂ ਇੱਕ ਇੱਕ ਪੈਸਾ ਵਸੂਲਿਆ ਜਾਏਗਾ, ਜਿਨ੍ਹਾਂ ਲੋਕਾਂ ਨੇ ਜਾਅਲੀ ਸਰਟੀਫਿਕੇਟ ਚਾਰ ਸੌ ਵੀਹ ਕਰਕੇ ਚਾਰ ਸੌ ਵੀਹ ਕਰਕੇ ਸਰਟੀਫਿਕੇਟ ਬਣਾਇਆ ਐਸਸੀ ਐਸਟੀ ਦਾ ਔਰ ਤਰੱਕੀਆਂ ਪਾਈਆਂ ਨੇ। ਸੋ ਇਸ ਕਰਕੇ ਕਿਤੇ ਨਾ ਕਿਤੇ ਸੁਪਰੀਮ ਕੋਰਟ ਦੇ ਹੁਕਮਾਂ ਤੋਂ ਬਾਅਦ ਇਹ ਬਹੁਤ ਵੱਡਾ ਸਟੈਪ ਹੈ ਸਰਕਾਰ ਦਾ, ਔਰ ਸਰਕਾਰ ਆਉਣ ਵਾਲੇ ਸਮੇਂ ਵਿੱਚ ਮੁਲਾਜ਼ਮਾਂ ਦੀ ਜਿਹੜੀ ਪਛਾਣ ਕਰਕੇ, ਦੇਖੋ ਕਿਸੇ ਦੇ ਨਾਲ ਕੋਈ ਧੋਖਾ ਨਾ ਹੋ ਜਾਵੇ, ਇਸ ਕਰਕੇ ਉਹਨਾਂ ਦੇ ਖਿਲਾਫ ਪੂਰੀ ਤਹਿਕੀਕਾਤ ਕਰਨਗੇ, ਪੂਰੇ ਸਬੂਤ ਲੈ ਕੇ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕਰਨਗੇ। ਰੋਸਟਰ ਦੇਖਿਆ ਜਾਏਗਾ ਕਿ ਕਿਸ ਤੋਂ ਬਾਅਦ, ਕਿੰਨੇ ਤੋਂ ਬਾਅਦ ਇੱਕ ਐਸਸੀ ਦੀ ਪੋਸਟ ਆਉਂਦੀ ਹੈ, ਉਹ ਐਸਸੀ ਦੀ ਪੋਸਟ ਲੈਣ ਵਾਲਾ ਕੌਣ ਹੈ, ਕਿ ਉਹ ਸੱਚਮੁੱਚ ਸ਼ਡਿਊਲ ਕਾਸਟ ਹੈ ਜਾਂ ਉਸਨੇ ਜਾਅਲੀ ਸਰਟੀਫਿਕੇਟ ਬਣਾ ਕੇ ਸ਼ਡਿਊਲ ਕਾਸਟ ਸ਼ਬਦ ਦਾ ਫਾਇਦਾ ਲਿਆ ਹੈ, ਪਰਿਵਾਰ ਪਾਲੇ ਨੇ, ਮਕਾਨ ਬਣਾਏ ਨੇ, ਐਸ਼ੋ ਇਸ਼ਰਤ ਕੀਤੀ ਹੈ। ਲੇਕਿਨ ਹੁਣ ਦੇਖੋ ਜਦੋਂ ਮਤਲਬ ਜ਼ਿੰਦਗੀ ਦੇ ਆਖਰੀ ਪਲ ਆਰਾਮ ਕਰਨ ਦੇ ਹੁੰਦੇ ਹੈ। ਮੈਂ ਕਈ ਵਾਰ ਐਪੀਸੋਡ ਵਿੱਚ ਕਹਿੰਦਾ ਹੁੰਦਾ ਕਿ ਜਦੋਂ ਇਨਸਾਨ ਸਾਰੀ ਉਮਰ ਕੰਮ ਕਰ ਕਰਕੇ ਚਾਹੁੰਦਾ ਕਿ ਹੁਣ ਰਿਟਾਇਰਮੈਂਟ ਹੋ ਗਈ ਹੈ, ਹੁਣ ਮੈਂ ਬਾਕੀ ਦੀ ਜ਼ਿੰਦਗੀ ਬੜੇ ਆਰਾਮ ਨਾਲ ਬਤੀਤ ਕਰਾਂਗਾ, ਉਹ ਇਨਸਾਨ ਨੂੰ ਜਦੋਂ ਪਤਾ ਲੱਗਦਾ ਹੈ ਕਿ ਜਾਅਲੀ ਸਰਟੀਫਿਕੇਟ ਕਰਕੇ ਮੇਰਾ ਨਾਮ ਵਿੱਚ ਆ ਰਿਹਾ, ਤੇ ਤੁਸੀਂ ਦੱਸੋ ਪੂਰੀ ਜ਼ਿੰਦਗੀ ਦੀ ਕੀਤੀ ਕਮਾਈ ਜਿਹੜੀ ਹੈ ਉਹ ਜ਼ੀਰੋ ਹੋ ਜਾਏਗੀ। ਇਹ ਜਿਹੜਾ ਦੁੱਖ ਉਹ ਝੱਲੇਗਾ, ਉਸ ਦੀ ਮਤਲਬ ਕਹਿ ਸਕਦੇ ਹਾਂ ਕਿ ਪੀੜਾ ਦਾ ਜਿਹੜਾ ਦਰਦ ਹੈ ਉਸ ਸ਼ਖਸ ਨੂੰ ਹੋ ਸਕਦਾ ਹੈ। ਬੇਈਮਾਨੀ ਦੇ ਨਾਲ ਕਮਾਇਆ ਹੋਇਆ ਧਨ ਉਹ ਬਿਪਤਾ ਦਾ ਕਾਰਨ ਬਣਦਾ ਹੈ। ਆਉਂਦਾ ਬਹੁਤ ਵਧੀਆ ਲੱਗਦਾ ਹੈ, ਲੇਕਿਨ ਜਦੋਂ ਜਾਂਦਾ ਤਾਂ ਚੀਕਾਂ ਮਾਰਦੇ ਆ, ਚੀਕਾਂ ਮਾਰਦੇ ਆ। ਕਿਸੇ ਦੂਸਰੇ ਦੇ ਹੱਕ ਨੂੰ ਖਾਣਾ, ਕੀ ਉਹ ਪਚ ਸਕਦਾ ਕਿਸੇ ਦੂਸਰੇ ਦਾ ਹੱਕ? ਕੰਮ ਦੇ ਵਿੱਚ ਉਹੀ ਇਨਸਾਨ ਤਰੱਕੀ ਕਰਦਾ ਜੋ ਇਮਾਨਦਾਰੀ ਦੇ ਨਾਲ ਆਪਣੇ ਰਸਤੇ ਤੇ ਆਪਣੀ ਡਿਊਟੀ ਨੂੰ ਡਿਊਟੀ ਸਮਝ ਕੇ ਆਪਣੇ ਸਟੈਪ ਅੱਗੇ ਚੱਕੇ, ਉਹਦੇ ਹੀ ਕੰਮ ਦੇ ਵਿੱਚ, ਪੈਸਿਆਂ ਵਿੱਚ ਬਰਕਤ ਹੁੰਦੀ ਹੈ। ਕਿਸੇ ਦੂਸਰੇ ਦਾ ਹੱਕ ਖਾ ਕੇ ਕੀ ਬਰਕਤ ਵਾਲੇ ਸ਼ਬਦ ਦੇ ਨਾਲ ਆਪਾਂ ਜੁੜ ਸਕਦੇ ਹਾਂ? ਕਦੇ ਨਹੀਂ ਜੁੜ ਸਕਦੇ। ਔਰ ਤੁਸੀਂ ਦੇਖੋ, ਤੁਸੀਂ ਦੇਖੋ ਸਭ ਤੋਂ ਵੱਡੀ ਗੱਲ ਮੈਂ ਇੱਥੇ ਇਹ ਵੀ ਕਹਾਂ ਕਿ ਜਿਸ ਸ਼ਖਸ ਦਾ ਆਪਾਂ ਹੱਕ ਮਾਰ ਕੇ ਖਾ ਰਹੇ ਹਾਂ, ਪਤਾ ਨਹੀਂ ਉਸ ਨੂੰ ਕਿੰਨੀ ਕੁ ਜ਼ਰੂਰਤ ਹੋਵੇ। ਉਸ ਸ਼ਖਸ ਨੂੰ ਜਦੋਂ ਪਤਾ ਲੱਗਦਾ ਕਿ ਮੇਰੇ ਤੋਂ ਕੋਈ ਹੋਰ ਬੰਦਾ ਜੌਬ ਲੈ ਗਿਆ, ਦੁੱਖ ਤਾਂ ਲੱਗਦਾ ਹੀ ਹੈ। ਫਿਰ ਉਹ ਦੁਆਵਾਂ ਵੀ ਦਿੰਦਾ, ਚਲੋ ਹੋ ਸਕਦਾ ਕਿ ਤੈਨੂੰ ਮੇਰੇ ਤੋਂ ਵੱਧ ਜ਼ਰੂਰਤ ਹੋਵੇ। ਸੋ ਅੱਜ ਪੜ੍ਹਿਆ ਲਿਖਿਆਂ ਦੀ ਕਮੀ ਨਹੀਂ ਹੈ, ਪੜ੍ਹਿਆ ਲਿਖਿਆਂ ਨੂੰ ਰੁਜ਼ਗਾਰ ਦੇਣ ਦੀ ਸਭ ਤੋਂ ਵੱਡੀ ਕਮੀ ਹੈ। ਮੁਬਾਰਕਬਾਦ ਦੀ ਸਰਕਾਰ ਪਾਤਰ ਹੈ ਜੋ ਜੌਬ ਬੱਚਿਆਂ ਨੂੰ ਪ੍ਰਦਾਨ ਕਰਦੀਆਂ ਨੇ। ਉਹ ਮੰਤਰੀ, ਉਹ ਮੁੱਖ ਮੰਤਰੀ ਮੁਬਾਰਕਬਾਦ ਹੈ ਜੋ ਪੜ੍ਹਿਆ ਲਿਖਿਆਂ ਨੂੰ ਰੋਜ਼ੀ ਰੋਟੀ ਦਿੰਦੇ ਨੇ, ਔਰ ਜਿਨ੍ਹਾਂ ਨੇ ਸ਼ੋਸ਼ਣ ਕੀਤਾ ਹੈ ਉਹਨਾਂ ਬਾਰੇ ਤਾਂ ਆਪਾਂ ਕੀ ਕਹਿਣਾ। ਅੱਜ ਇਸੇ ਕਰਕੇ ਇਸੇ ਕਰਕੇ ਮਤਲਬ ਪ੍ਰਾਪਰਟੀਆਂ ਨੂੰ ਕਰਨਾ ਕੀ ਹੈ ਜੇ ਸਮਾਜ ਵਿੱਚ ਇੱਜ਼ਤ ਨਹੀਂ ਹੋਏਗੀ? ਪ੍ਰਾਪਰਟੀਆਂ ਨੂੰ ਕਰਨਾ ਕੀ ਹੈ ਜੇ ਜੇ ਸਕੂਨ ਭਰੀ ਜ਼ਿੰਦਗੀ ਨਹੀਂ ਹੋਏਗੀ? ਕੀ ਕਰਨਾ ਪ੍ਰਾਪਰਟੀਆਂ ਨੂੰ? ਸੋ ਜਾਅਲੀ ਸਰਟੀਫਿਕੇਟ ਬਣਾ ਕੇ ਨੌਕਰੀਆਂ ਲੈਣ ਵਾਲੇ ਤੇ ਤਰੱਕੀਆਂ ਲੈਣ ਵਾਲਿਆਂ ਨੂੰ ਹੁਣ ਮਾਫ ਨਹੀਂ ਕੀਤਾ ਜਾ ਸਕਦਾ ਹੈ, ਕਿਉਂਕਿ ਮਾਨਯੋਗ ਸੁਪਰੀਮ ਕੋਰਟ ਦੇ ਹੁਕਮ ਨੇ, ਮਾਨਯੋਗ ਸੁਪਰੀਮ ਕੋਰਟ ਦੇ ਹੁਕਮ ਨੇ ਔਰ ਹੁਕਮਾਂ ਤੇ ਜਿਹੜੀ ਕਾਰਵਾਈ ਉਹ ਆਰੰਭ ਕਰ ਦਿੱਤੀ ਗਈ ਹੈ। ਮੁਲਾਜ਼ਮਾਂ ਦੀ ਪਛਾਣ ਕੀਤੀ ਜਾ ਰਹੀ ਹੈ ਔਰ ਉਹਨਾਂ ਦੇ ਉੱਪਰ ਬਣਦੀ ਕਾਰਵਾਈ ਤੋਂ ਬਾਅਦ ਤਨਖਾਹਾਂ ਜਿਹੜੀਆਂ ਉਹਨਾਂ ਨੇ ਲਈਆਂ ਨੇ ਉਹ ਉਸੇ ਤਰ੍ਹਾਂ ਹੀ ਵਸੂਲੀਆਂ ਜਾਣਗੀਆਂ। ਸੋ POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਜੁੜੇ ਰਹੋ POSU-NAMA ਚੈਨਲ ਦੇ ਨਾਲ।